ਸਾਰੇ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ dallewal ਸਾਹਿਬ ਤੋਂ ਸ਼ੁਰੂ ਕਰਨ ਲੱਗਿਆ ਕਿ ਅੱਜ ਉਹਨਾਂ ਦੇ ਬਵੰਜਾ ਦਿਨ ਹੋ ਗਏ ਨੇ। ਜਿਹੜੀ ਸਥਿਤੀ ਦੇ ਵਿੱਚ ਸਰਦਾਰ jagjeet singh dallewal ਨੇ, ਉਹ ਸਾਰੇ ਆਪਾਂ ਵੇਖ ਰਹੇ ਹਾਂ, ਜਿਹੜੇ ਮਿਲ ਰਹੇ ਆ, ਉਹਨਾਂ ਦੀ ਇਸ ਵਕਤ ਜਿਹੜੀ ਸਥਿਤੀ ਆ, ਉਹ ਪਾਣੀ ਵੀ ਨਹੀਂ ਪਚ ਰਿਹਾ। ਔਰ ਰਾਤ ਜਿਹੜਾ ਉਹਨਾਂ ਨੇ ਮਾਤਰਾ ਇੰਨੀ ਪਾਣੀ ਦੀ ਘਟ ਗਈ ਆ, ਜੇ ਇੱਕਦਮ ਘੁੱਟ ਵੀ ਭਰੀ ਜਾਵੇ ਤਾਂ ਘੁੱਟ ਬਾਹਰ ਆਈ ਆ। ਰਾਤ ਉਹਨਾਂ ਨੂੰ ਉਲਟੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ। ਤੋ ਮੈਂ ਜਦੋਂ ਤੜਕੇ ਮਿਲਿਆ ਉਹਨਾਂ ਨੂੰ, ਉਹਨੇ ਕਿਹਾ ਵੀ ਛੇ ਸੱਤ ਘੰਟੇ ਹੋ ਗਏ ਮੈਂ ਪਾਣੀ ਲੰਘ ਨਹੀਂ ਰਿਹਾ, ਪਚ ਨਹੀਂ ਰਿਹਾ। ਤਾਂ ਉਹ ਦੂਜੇ ਬਾਰੇ ਸਰਕਾਰ, punjab ਸਰਕਾਰ ਕੀ ਕਰ ਰਹੀ ਹੈ, ਜਿਹੜੀ ਆਪਣੀਆਂ ਟੀਮਾਂ ਨੇ ਜਿਹੜੀਆਂ ਨੂੰ ਅਸੀਂ ਰੋਕਦੇ ਰਹੇ ਹਾਂ ਵੀ ਜਿਹੜੇ ਤੁਸੀਂ ਸੈਂਪਲ ਲੈਂਦੇ ਹੋ, ਉਹਨਾਂ ਦੀਆਂ ਰਿਪੋਰਟਾਂ ਆਉਂਦੀਆਂ ਨੇ, ਉਹ ਰਿਪੋਰਟਾਂ ਨਾਲ ਦੀ ਨਾਲ ਜਨਤਕ ਕਰਿਆ ਕਰੋ। ਜਨਤਕ ਕਰਨ ਦਾ ਮਤਲਬ ਲੋਕਾਂ ਨੂੰ ਪਤਾ ਲੱਗੇ ਕਿ ਅੱਜ ਕੀ ਸਥਿਤੀ ਆ, ਕੱਲ੍ਹ ਕੀ ਆ, ਪਰਸੋਂ ਕੀ ਆ। ਇਹਨਾਂ ਨੇ ਸਿਰਫ ਆਪਦੀ ਨੌਕਰੀ ਬਚਾਉਣ, ਮੈਂ ਕਹੂੰ ਇਹ ਅਫਸਰਾਂ ਨੇ ਆਪਦੀ ਨੌਕਰੀ ਬਚਾਉਣ ਲਈ ਜੋ ਕੁਝ ਬੋਲਿਆ ਉਹ ਤੇ ਡਿਟੇਲ ਦੇ ਨਾਲ ਨੂੰ ਘਾਟ ਜੀ ਰੱਖ ਲੈਣਗੇ ਗੱਲ ਸਾਰੀ। ਤਾਂ ਉਹਦੇ ਵਿੱਚੋਂ ਜਿਹੜੀ ਮੈਂ ਇੱਕ ਨਾਲ ਜਿਹੜਾ ਆਪਾਂ ਅਸੀਂ ਕੱਲ੍ਹ ਇੱਕ ਸੌ ਗਿਆਰਾਂ ਦਾ ਜਥਾ ਤੋਰਿਆ, ਇਹ ਤੇ ਬੜੇ ਸਵਾਲ ਉੱਠਦੇ ਨੇ ਬਈ dallewal ਸਾਹਿਬ ਮਰਨ ਵਰਤ ਤੇ ਬੈਠੇ ਨੇ, ਤੁਸੀਂ ਜਥਾ ਅੱਗੇ ਨੂੰ ਕਿਉਂ ਤੋਰਿਆ? ਅਸੀਂ ਇਸ ਗੱਲ ਚੋਂ ਤੋਰਿਆ, ਤੁਸੀਂ ਕਿਸੇ ਟਰਾਲੀ 'ਚ ਜਾਓ, ਕਿਸੇ ਤੰਬੂ 'ਚ ਜਾਓ, ਜਦੋਂ ਸਾਡੇ ਕਿਸਾਨ ਬੈਠਦੇ ਨੇ, ਕਿਸਾਨਾਂ ਦੇ ਜ਼ੁਬਾਨ ਤੇ ਇਹ ਸਵਾਲ ਹੈ ਬਈ dallewal ਸਾਹਿਬ ਆਪਣੇ ਲਈ ਤਾਂ ਮਰ ਰਿਹਾ, ਪੂਰੇ ਦੇਸ਼ ਦੇ ਕਿਸਾਨਾਂ ਲਈ ਐਮ ਐਸ ਪੀ ਗਾਰੰਟੀ ਕਾਨੂੰਨ ਬਣਾਉਣ ਲਈ ਮਰ ਰਿਹਾ, ਪਰ ਆਪਾਂ dallewal ਲਈ ਕੀ ਕਰ ਰਹੇ ਹਾਂ? ਇਹ ਸਵਾਲ ਸੀ। ਅਸੀਂ dallewal ਸਾਹਿਬ ਲਈ ਕੀ ਕਰ ਰਹੇ ਹਾਂ? ਘੱਟੋ ਘੱਟ ਅਸੀਂ ਉਹਦੇ ਜਿਉਂਦੇ ਦੇ ਵਿੱਚ ਇਹ ਤਾਂ ਕਹੀਏ ਕਿ ਅਸੀਂ ਵੀ ਕੁਛ ਕੀਤਾ। ਤੇ ਵੀ ਜਿਹੇ ਜੀ ਸ਼ੰਭੂ ਘਟਨਾ ਵਾਪਰੀ, ਉਹਨੇ ਕਿਹਾ ਨਰਿੰਦਰ ਮੋਦੀ ਤਾਂ ਮੰਨਦਾ ਨਹੀਂ, dallewal ਸਾਹਿਬ ਰੋਜ਼ ਤਿਲ ਤਿਲ ਘਟ ਰਹੇ ਨੇ, dallewal ਸਾਹਿਬ ਮਰਨ ਕਿਨਾਰੇ ਨੇ। ਤਾਂ ਜਦੋਂ ਉਹ ਕਿਸਾਨ ਨੇ ਉਹ ਕਦਮ ਚੁੱਕਿਆ ਤਾਂ ਅਸੀਂ ਉਹ ਗੱਲ ਉੱਥੇ ਹੀ ਠੱਪ ਕੀਤੀ ਬਈ ਇਸ ਗੱਲ ਦਾ ਪ੍ਰਚਾਰ ਨਾ ਹੋਵੇ। ਸਾਡੇ khanauri border ਤੇ ਸਾਰਿਆਂ ਦੇ ਮਨ ਉਦਾਸ ਨੇ, ਉਦਾਸ ਦੇ ਵਿੱਚੋਂ ਕੋਈ ਇਕੱਲਾ ਬੈਠਾ ਕੀ ਸੋਚਦਾ ਹੈ, ਉਹਨਾਂ ਦੇ ਵਿੱਚ ਜੋਸ਼ ਭਰਨ ਵਾਸਤੇ ਉਹ ਅਸੀਂ ਜਿਹੜਾ ਇੱਕ ਸੌ ਗਿਆਰਾਂ ਦਾ ਜਥਾ ਕੱਲ੍ਹ ਤੋਰਿਆ। ਤਾਂ ਅਸੀਂ ਇੱਥੇ ਮਰਨ ਨਾਲੋਂ ਘੱਟੋ ਘੱਟ ਕੇਂਦਰ ਸਰਕਾਰ ਦੇ ਗਲ ਲੱਗ ਕੇ ਤਾਂ ਮਰ ਗਏ। ਉਹ ਜਿਹੜਾ ਅਸੀਂ ਇੱਕ ਸੌ ਗਿਆਰਾਂ ਵਾਲਾ ਜਿਹੜਾ ਬਹੁਤ ਵਧੀਆ ਜਾਬਤੇ ਦੇ ਵਿੱਚ ਆਮ ਫੌਜੀ ਭਰਾਵਾਂ ਦਾ ਜਾਬਤਾ ਮੰਨਿਆ ਜਾਂਦਾ ਵੀ ਸਾਰਿਆਂ ਨਾਲੋਂ ਉਹਨਾਂ ਦਾ ਜਾਬਤਾ ਬਹੁਤ ਵਧੀਆ ਹੈ। ਕੱਲ ਮੈਂ ਪਹਿਲੀ ਵਾਰ ਸਾਡੇ ਉਹ ਕਿਸਾਨਾਂ ਦਾ ਸਿਰਫ ਕੱਲੀ ਅਨਾਊਂਸਮੈਂਟ ਕੀਤੀ ਸੀ। ਅਨਾਊਂਸਮੈਂਟ ਤੋਂ ਧੁਰ ਤੱਕ ਤਿੰਨ ਕਿਲੋਮੀਟਰ ਦੇ ਇੱਕ ਜਾਬਤੇ ਦੇ ਵਿੱਚ ਇੱਕ ਵੀ ਕਿਸਾਨ ਅੱਗੇ ਨਹੀਂ ਗਿਆ, ਤਾਂ ਲਾਈਨਾਂ ਦੇ ਵਿੱਚ ਜਾ ਕੇ ਸਤਨਾਮ ਜਾਪ ਕਰਦੇ ਰਹੇ। ਤਾਂ ਉਦੋਂ ਪਹਿਲਾਂ ਮੇਰੀ ਜਿਹੜੀ ਡੀਐਸਪੀ ਆਪਣਾ ਨਰਵਾਣਾ ਹਰਿਆਣੇ ਦੇ ਨਾਲ ਗੱਲ ਹੋਈ ਸੀ, ਉਦੋਂ ਇਹ ਲੱਗਦਾ ਸੀ ਵੀ ਤੁਸੀਂ ਹਰਿਆਣੇ ਦੀ ਧਰਤੀ ਤੋਂ ਟਰਾਲੀਆਂ ਪਿੱਛੇ ਹਟਾ ਲਓ ਤਾਂ ਉਸ ਤੇ ਤੁਹਾਡੀ ਗ੍ਰਿਫਤਾਰੀ ਹੋ ਸਕਦੀ ਹੈ, ਨਹੀਂ ਫਿਰ ਸਾਨੂੰ ਉਹ ਕੁਝ ਕਰਨਾ ਪੈਣਾ। ਉਹਦਾ ਕਹਿਣ ਦਾ ਮਤਲਬ ਜਿਹੜਾ ਤੇਰਾਂ ਨੂੰ ਹੋਇਆ, ਚੌਦਾਂ ਨੂੰ ਹੋਇਆ, ਅਠਾਰਾਂ ਨੂੰ, ਇੱਕੀ ਨੂੰ ਹੋਇਆ, ਤਾਂ ਇਹ ਕੁਝ ਸਾਨੂੰ ਕਰਨਾ ਪੈਣਾ। ਪਰ ਜਦੋਂ ਅਸੀਂ ਸ਼ਾਂਤਮਈ ਗਏ ਆ ਤਾਂ ਉਹਨਾਂ ਨੇ ਜਦੋਂ ਸਾਡੇ ਚਿਹਰੇ ਪਛਾਣੇ ਤਾਂ ਮੈਂ ਉਹ ਧੰਨਵਾਦ ਵੀ ਕਰਦਾ, ਉਹ ਸਰਕਾਰ ਪਿੱਛੇ ਹਟੀ, ਪ੍ਰਸ਼ਾਸਨ ਪਿੱਛੇ ਹਟਿਆ। ਜਿਹੜੇ ਬਾਰਡਰ ਤੋਂ ਸਾਡੇ ਖਿਲਾਫ ਗੋਲੇ ਆਉਂਦੇ ਹੁੰਦੇ ਸੀ, ਜਿਹੜੇ ਬਾਰਡਰ ਤੋਂ ਪਾਣੀ ਦੀਆਂ ਬੁਛਾੜਾਂ ਆਈਆਂ, ਜਿਹੜੇ ਤੋਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਗੋਲੀ ਆਈ ਹੈ, ਅੱਜ ਉਸ ਬਾਰਡਰ ਤੋਂ ਸਾਡੇ ਕੋਲੇ ਡਾਕਟਰਾਂ ਦੀ ਟੀਮ ਆਈ ਹੈ। ਇਹ ਸਾਡੀ ਪ੍ਰਾਪਤੀ ਹੈ। ਤਾਂ ਅੱਗੇ ਗੱਲਬਾਤ
तू उधर से कर लो, बाद में कर लूंगा।
ਆਪਣੀ ਜਿਹੜੀ ਰਿਪੋਰਟ ਹੈ ਜਿਹੜੀ ਉਹਦੇ ਬਾਰੇ।
ਪੱਤਰਕਾਰ ਸਾਥੀਓ, ਜਿਹੜੇ ਇੱਕ ਸੌ ਗਿਆਰਾਂ ਮਰਨ ਵਰਤ ਤੇ ਨਵੇਂ ਸਾਥੀ ਬੈਠੇ ਨੇ, ਉਹਨਾਂ ਦੀ ਲਿਸਟ ਤੁਹਾਨੂੰ ਜਾਰੀ ਕਰ ਦਾਂਗੇ ਪੀਡੀਐਫ।
ਉਹ ਬੋਲਿਆ ਨਹੀਂ ਜਾਣਾ।
ਉਸ ਦੇ ਵਿੱਚ ਜਦੋਂ ਅਸੀਂ ਲਿਸਟ ਬਣਾਈ, ਇੱਥੇ ਵੀ ਜਦੋਂ ਅਸੀਂ ਇੱਕ ਸੌ ਗਿਆਰਾਂ ਭੇਜ ਰਹੇ ਸੀ ਤੇ ਬਹੁਤ ਸਾਰੇ ਸਾਥੀ ਜਿਹੜੇ ਨਾਰਾਜ਼ ਹੋਏ, ਜਿਨ੍ਹਾਂ ਦਾ ਨੰਬਰ ਨਹੀਂ ਪਿਆ। ਤੇ ਇਹ ਵੀ ਉਸ ਤੋਂ ਬਾਅਦ ਜਦੋਂ ਉੱਥੇ ਲੈ ਕੇ ਗਏ, ਉੱਥੇ ਜਿਹੜਾ ਬਿਨਾਂ ਲਿਸਟ ਤੋਂ ਵੀ ਕੋਈ ਸਾਥੀ ਜਿਹੜੇ ਹੋਰ ਬੈਠ ਗਏ ਤੇ ਉੱਥੇ ਗਿਣਤੀ ਵੱਧ ਗਈ। ਤੇ ਹੁਣ ਉੱਥੇ ਦੁਬਾਰਾ ਫਿਜ਼ੀਕਲੀ ਚੈੱਕ ਕਰਕੇ ਦੁਬਾਰਾ ਬਣਾ ਕੇ ਲਿਸਟ ਤੁਹਾਨੂੰ ਜਿਹੜੀ ਹੈ ਉਹ ਤੁਹਾਡੇ ਪੀਡੀਐਫ ਜਿਹੜੀ ਤੁਹਾਨੂੰ ਕੋਲ ਭੇਜ ਦਿੱਤੀ ਜਾਊਗੀ। ਅਸੀਂ ਇੱਕ ਤਾਂ ਕਹਿਣਾ ਚਾਹੁੰਦੇ ਹਾਂ ਵੀ ਇੱਕ ਸੌ ਗਿਆਰਾਂ ਜਾਣੇ ਭੇਜਣੇ ਸੀ, ਲੇਕਿਨ ਸਾਡੇ ਕੋਲ ਸੰਖਿਆ ਬਹੁਤ ਵੱਧ ਗਈ। ਉਹ ਸੰਖਿਆ ਨੂੰ ਮੈਨੇਜ ਕਰਕੇ ਕਈ ਨੂੰ ਸਮਝਾ ਕੇ ਰੋਕਿਆ ਗਿਆ ਵੀ ਆਪਾਂ ਜਿਹੜੇ ਹੈਗੇ ਤੁਸੀਂ ਮੈਨੇਜਮੈਂਟ ਵੀ ਦੇਖਣੀ ਹੈ, ਤੁਸੀਂ ਕਰਨਾ ਹੈ। ਇਹ ਪਹਿਲੇ ਇਤਿਹਾਸ ਦੇ ਵਿੱਚ ਇਹ ਮੇਰਾ ਖਿਆਲ ਹੈ ਵੀ ਜਿਹੜਾ ਅੱਜ ਦੂਜਾ ਦਿਨ ਹੈ ਉਹਨਾਂ ਦਾ, ਔਰ ਜਿਹੜਾ ਇਤਿਹਾਸ ਦਾ ਇੱਕ ਕਾਲਾ ਦਿਨ ਹੋਊਗਾ ਜਦੋਂ ਇੱਕ ਅੰਨਦਾਤਾ ਜਿਹੜਾ ਹੈ ਅੰਨ ਨੂੰ ਤਿਆਗ ਕੇ ਇੰਨੀ ਵੱਡੀ ਗਿਣਤੀ 'ਚ, ਪਹਿਲੋਂ ਇੱਕ dallewal ਸੀ, ਹੁਣ ਇੱਕ ਸੌ ਬਾਰਾਂ dallewal ਨੇ, ਇੱਕ ਸੌ ਬਾਰਾਂ dallewal ਜਿਹੜੇ ਬੈਠ ਗਏ ਨੇ। ਤੇ ਅੱਜ ਦੇਖਣਾ ਸਰਕਾਰ ਨੇ ਹੈ ਵੀ ਉਹ ਕਦੋਂ ਜਿਹੜੀ ਸਾਡੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਦੀ ਹੈ। ਨਹੀਂ ਤੇ ਅੱਜ ਸਵੇਰੇ ਇੱਕ ਉੱਥੇ ਹਾਦਸਾ ਵੀ ਹੋਇਆ, ਤੁਹਾਡੇ ਕੈਮਰਿਆਂ ਨੇ ਕੈਦ ਕੀਤਾ। ਇੱਕ ਸਾਡਾ ਪੈਂਤੀ ਸਾਲਾਂ ਦਾ ਨੌਜਵਾਨ ਪ੍ਰਿਤਪਾਲ, ਉੱਥੇ ਉਹਨੂੰ ਕੋਈ ਦੌਰਾ ਪੈ ਗਿਆ ਤੇ ਉਹ ਜਿਹੜੀ ਲੋਕਲ ਸਾਡੀ ਟੀਮ ਸੀ ਡਾਕਟਰ ਸਵੈਮਾਨ ਦੀ, ਉਹਨਾਂ ਨੇ ਮਾਲਿਸ਼ ਮੁਲਿਸ਼ ਕਰਕੇ ਉਹਨੂੰ ਕੋਈ ਮੈਡੀਸਨ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ, ਮਾਲਿਸ਼ ਮੁਲਿਸ਼ ਕਰਕੇ ਉਹਨੂੰ ਬਹਾਲ ਕੀਤਾ। ਤੇ ਹੁਣ ਵੀ ਜਿਹੜੀ ਹਰਿਆਣੇ ਤੋਂ ਟੀਮ ਆਈ ਸੀ, ਜਿਵੇਂ ਕਾਕਾ ਸਿੰਘ ਕੋਟਲਾ ਨੇ ਕਿਹਾ, ਉਹਨਾਂ ਨੇ ਜਿਨ੍ਹਾਂ ਦੀਆਂ ਬੀਪੀ ਜਾਂ ਸ਼ੂਗਰ ਸੀ ਉਹਨਾਂ ਨੂੰ ਚੈੱਕ ਕੀਤਾ ਵੀ ਕਿਹਦੇ ਕਿਹਦੇ, ਉਹਨਾਂ ਨੇ ਦੱਸਿਆ। ਉਹ ਕਹਿੰਦੇ ਵੀ ਮੈਡੀਸਨ ਲੈ ਲਓ। ਉਹ ਕਹਿੰਦੇ ਵੀ ਸਾਡਾ ਜਰਨੈਲ ਬੈਠਾ ਹੈ, ਅਗਰ ਉਹ ਮੈਡੀਸਨ ਨਹੀਂ ਲੈ ਰਿਹਾ ਅਸੀਂ ਕੁਛ ਨਹੀਂ ਲੈਣਾ। ਉਹ ਇੱਕ ਸੌ ਗਿਆਰਾਂ ਜਣਿਆਂ ਦਾ ਜਿਹੜਾ ਜਥਾ ਹੈ ਅੱਜ ਪੂਰਾ ਜਾਬਤੇ ਦੇ ਵਿੱਚ ਰਹਿ ਕੇ ਉੱਥੇ ਬੈਠਾ ਹੋਇਆ ਹੈ। ਇਹੀ ਦੱਸਣਾ ਜੀ, ਥੋੜ੍ਹੀ ਦੇਰ ਨੂੰ ਲਿਸਟ ਜਾਰੀ ਕਰ ਦਾਂਗੇ। ਉਹ ਪੂਰੇ ਦੇਸ਼ ਭਰ ਤੋਂ, ਬਿਹਾਰ ਤੋਂ ਵੀ ਨੇ, ਹਰਿਆਣੇ ਤੋਂ, punjab ਤੋਂ, ਕਈ ਸਟੇਟਾਂ ਦੇ ਸਾਥੀ ਉਹਦੇ ਵਿੱਚ ਨੇ। ਉਹਨਾਂ ਦੀ ਲਿਸਟ ਤੁਹਾਨੂੰ ਥੋੜੀ ਦੇਰ ਨੂੰ ਜਿਹੜੀ ਪੀਡੀਐਫ ਸਾਰੇ ਮੀਡੀਆ ਦੇ ਰਾਹੀਂ ਭੇਜ ਦਿੰਦਾ।
मैं उधर दो उधर उधर से हो जाएगी, सारी हो जाएगी उधर से।
ਨਹੀਂ ਨਹੀਂ,
और बंगू साहब, आप बाद में
ਨਹੀਂ
ਬਾਅਦ ਉਤੋਂ।
कर दूंगा मैं।
ਨਹੀਂ, ਬਸ ਕਰ ਦੋ ਤੁਸੀਂ।
अरे वो उसका आप इस प्रोग्राम के बारे में बोलो, मैं कर लूंगा।
ਅ, ਪੱਤਰਕਾਰ ਦੋਸਤੋ, ਬਸ ਮੈਂ ਤਾਂ ਇਹੀ ਗੱਲ ਰੱਖਣੀ ਆ, ਜਿਵੇਂ ਕਾਕਾ ਕੋਟੜਾ ਨੇ ਕਿਹਾ, ਲਖਵਿੰਦਰ ਔਲਖ ਜੀ ਨੇ ਗੱਲ ਰੱਖੀ ਆ, ਉਹਨੂੰ ਤਾਈਦ ਕਰਦਾ। ਜਿਹੜਾ ਸਾਡਾ ਇੱਕ ਸੌ ਗਿਆਰਾਂ ਦਾ ਜਥਾ ਹੈਗਾ, ਜਿਵੇਂ ਕਾਕਾ ਕੋਟੜਾ ਨੇ ਗੱਲ ਰੱਖੀ ਡਿਸਪਲਿਨ ਦੀ, ਸਾਡੇ ਕਿਸਾਨਾਂ ਨੇ ਡਿਸਪਲਿਨ ਰੱਖ ਕੇ ਦਿੱਤਾ। ਬੜਾ ਪੀਸਫੁਲ ਸਾਡਾ ਪ੍ਰੋਟੈਸਟ ਸੀਗਾ। ਸੋ ਜਿਹੜਾ ਸਾਡਾ ਇੱਕ ਸੌ ਗਿਆਰਾਂ ਦਾ ਜਥਾ ਹੈਗਾ, ਮਨੋਬਲ ਬੜਾ ਉਹਨਾਂ ਦਾ ਸਟਰੋਂਗ ਹੈਗਾ। ਸੋ ਮੇਰੇ ਕਹਿਣ ਤੋਂ ਭਾਵ ਜੋ ਕਾਕਾ ਕੋਟੜਾ ਨੇ ਗੱਲ ਕੀਤੀ, ਉਹ ਬਿਲਕੁਲ ਦਰੁਸਤ ਗੱਲ ਹੈਗੀ ਆ। ਕੱਲਾ ਬੰਦਾ ਬੈਠ ਕੇ ਕੀ ਸੋਚਦਾ? ਜਿਵੇਂ ਭਾਣਾ ਵਾਪਰਿਆ ਸੀ ਸ਼ੰਭੂ ਤੇ, ਅਸੀਂ ਵੀ ਸੋਚਦੇ ਆ। ਅਸੀਂ ਉਹਨੂੰ ਨਾ ਤਾਂ ਮੀਡੀਆ 'ਚ ਵਿਚਾਰਿਆ ਹੈਗਾ, ਉਹਨੂੰ ਬਿਲਕੁਲ ਵੀ ਨਹੀਂ, ਕਿਉਂਕਿ dallewal ਸਾਹਿਬ ਜਿਹੜੇ ਸੱਤ ਲੱਖ ਕਿਸਾਨਾਂ ਨੇ ਭਾਰਤ ਦੇ ਵਿੱਚ ਖੁਦਕਸ਼ੀਆਂ ਕਰ ਲਈਆਂ, ਉਹ ਖੁਦਕਸ਼ੀਆਂ ਰੋਕਣੇ ਲਈ ਤਾਂ ਅੱਜ ਬਵੰਜਾ ਦਿਨ ਮਰਨ ਵਰਤ ਤੇ ਚਲੇ ਗਏ ਨੇ। ਉਹ ਰਿਸ ਰਿਸ ਮੌਤ ਵੱਲ ਵਧ ਰਹੇ ਨੇ। ਸੋ ਅ, ਮੇਰੇ ਤੋਂ ਅਗਲੀ ਗੱਲ ਅ, ਕੁਹਾੜ ਸਾਹਿਬ ਰੱਖਣਗੇ।
उधर जी बोलना। आ, सारे साथियों ने लगभग सारी बातें रख दी है। मैं तो सिर्फ जो dallewal साहब की हेल्थ के बारे में जो दो तीन बातें जो स्पष्ट करनी है, सिर्फ मैं उसी पे केंद्रित करूंगा। आ, बहुत दिनों के बाद जो आज सरदार jagjeet singh dallewal जी का वेट मापा है, वो डिजिटल कांटा ला के वो वेट मापा गया है। जब उन्होंने अनशन शुरू किया था, उनका वजन छियासी किलो नौ सौ ग्राम था। आज उनका वजन पैंसठ किलो चार सौ ग्राम है। और जो उसकी वीडियो है, वीडियो भी आपके पास, जो वेट मापते हुए की वीडियो है, वो भी आपके पास भेज दी जाएगी। उसमें पूरी वो वीडियो के अंदर सारी चीजें कैद हैं। और बहुत सारी हमने डॉक्टरों से भी बात करी, बहुत सारे और भी कई रिपोर्ट थी, कई रिसर्च थी, उनको भी पढ़ा। तो पूरी इंटरनेशनल लेवल पे बाईस ऐसी रिसर्च है जो फास्टिंग और वेट लॉस को आपस में रिलेट करती हैं। तो जो बाईस इंटरनेशनल लेवल की मानी हुई जो रिसर्च है, वो ये कहती है कि जब कोई व्यक्ति फास्टिंग करता है तो पहले बीस दिनों में सात से दस परसेंट उसका वेट लॉस होता है। इसी रेशो के अंदर उसका वेट लॉस होता रहता है। तो अगर आप देखेंगे, सरदार jagjeet singh dallewal जी का जो वेट लॉस हुआ है, वो छियासी किलो नौ सौ ग्राम से घट के वो लगभग छियासठ किलो चार सौ ग्राम आ गया, यानी उनके टोटल बॉडी का तेईस पॉइंट पाँच नौ परसेंट वेट लॉस हुआ है। तो जो वो इंटरनेशनल लेवल पे जितनी भी स्टडीज करी गई हैं, उन्हीं स्टडीज के अनुसार उनकी फास्टिंग के दौरान लगभग उसी परसेंटेज में उनका वेट लॉस हो रहा है। और दूसरी बात सबसे महत्वपूर्ण ये है, ये देख के बड़ा दुख होता है कि जो कल वकील साहब जो पेश हुए गवर्नमेंट की तरफ से, वो इस तरीके की बातें कर रहे हैं। वो कह रहे हैं कि जी उनकी हेल्थ अब सुधर रही है, उनकी हेल्थ इंप्रूव हो रही है।
कोई व्यक्ति जो कैंसर का पेशेंट हो, जिसका वजन बीस किलो पाँच सौ ग्राम घट गया हो, जिसका कीटोन बॉडी टेस्ट है वो लगातार साढ़े छह से ऊपर आ रहा हो, जो नॉर्मल व्यक्ति का जीरो पॉइंट जीरो दो से लेकर जीरो पॉइंट दो सात तक होना चाहिए, जिसका किडनी रिलेटेड जो टेस्ट है जो एक से नीचे जिसकी रिपोर्ट आनी चाहिए वो एक पॉइंट सात पांच आ रही है, उसके बावजूद वकील ये कह रहे हैं कि जी इंप्रूव हो रहा है। अगर अनशन करने से, अगर किसी व्यक्ति को भूखा बैठने से अगर उसकी इंप्रूवमेंट आती है, तो फिर जिन लोगों को ये बड़ी बड़ी बीमारियां हो जाती हैं उनके लिए ये हॉस्पिटल क्यों खोल रखे हैं, फिर डॉक्टर क्यों बैठा रखे हैं? फिर तो हॉस्पिटल भी बंद कर दो, डॉक्टरों को भी छुट्टी दे दो। फिर तो अगर कोई व्यक्ति बीमार हो उसमें इंप्रूवमेंट लाने के लिए फिर तो उसको भी भूखा बैठा दो, उसको भी अनशन पे बैठा दो, सारी बीमारी भी ठीक हो जाएंगी, सब कुछ अपने आप इंप्रूवमेंट आ जाएगी। तो जो इस तरीके की जो ये हल्की स्टेटमेंट जो गवर्नमेंट के वकील जो दे रहे हैं, ये एक तरीके से सरदार jagjeet singh dallewal जी जो अपने शरीर पे कष्ट झेल रहे हैं, जो किसानों के जख्म हैं, जो dallewal साहब के जो जख्म हैं, उनके ऊपर ये नमक छिड़कने का काम किया जा रहा है। तो ऐसे किसी भी व्यक्ति को जो एक जिम्मेदार पद पे बैठा है उसको बड़ा नाप तोल के सारी चीजें बोलनी चाहिए। वो एक क्या नैरेटिव प्रेजेंट करते हैं, वो नैरेटिव प्रेजेंट करते हैं कि भाई हीमोग्लोबिन ठीक ठाक है जी अभी, जबकि डॉक्टर साहब बैठे हैं ये ज्यादा अच्छे से बता देंगे। जो हमने जितने भी एक्सपर्ट डॉक्टरों से बात करी, जितने भी हमने खुद उसको चेक किया, तो रेड ब्लड सेल्स के अंदर हीमोग्लोबिन होता है जो ऑक्सीजन का एक तरीके से कैरियर है, और रेड ब्लड सेल की जो लाइफ है वो एक सौ बीस दिन है, और अभी अनशन को उनके बावन दिन हुए हैं। तो जानबूझ के उन पैरामीटर्स को दिखाया जाता है, उन पैरामीटर्स को वहां प्रेजेंट करते हैं जो ज्यादा लंबा समय लेते हैं नीचे जाने के लिए। बाकी जो उनके पैरामीटर्स बहुत अलार्मिंग सिचुएशन में पहुंचे हुए हैं उनके ऊपर कोई बात नहीं करी जाती। तो हमारा उनसे ये निवेदन है, क्या वो उनको ये बात स्पष्ट करनी चाहिए पूरे देश के सामने कि कोई भी इंसान जब भूख हड़ताल पे बैठता है तो सबसे महत्वपूर्ण टेस्ट जो कीटोन बॉडी टेस्ट होता है वो उनकी रिपोर्ट छह पॉइंट पांच से ज्यादा jagjeet singh dallewal जी की आ रही है या नहीं आ रही है, और जो उनके टेस्ट हैं वो अलार्मिंग है या नहीं है, ये बात गवर्नमेंट के वकीलों को क्लियर करनी चाहिए। और इस तरीके की जो ये बयानबाजी होती है ना जी, सब ठीक है, इंप्रूवमेंट हो रही है, इन चीजों से उनको थोड़ा अवॉइड करना चाहिए। बाकी फैक्ट्स पे उनको बात कर लेनी चाहिए अगर उनको लगता है कि इंप्रूवमेंट हो रही है। और अंत में हम ये भी कहेंगे कि जो वकील साहब इस तरीके से कह रहे हैं कि जी अनशन पे बैठने से इंप्रूवमेंट हो रही है उनकी, तो फिर वकील साहब को भी अगर कोई थोड़ी बहुत उनको भी कोई समस्या हो, हल्की फुल्की कोई बीमारी हो, तो उनको भी अनशन पे बैठ लेना चाहिए ताकि उनके अंदर भी वो इंप्रूवमेंट हो जाए।
वो भी उनकी भी बीमारी सारी दूर हो जाए। बहुत बहुत धन्यवाद।
ਡਾਕਟਰ ਹਰਿੰਦਰ ਸਿੰਘ ਜੀ, ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਤੋਂ, ਜੋ ਰੋਜ਼ਾਨਾ ਡੇਲੀ ਜਿਹੜਾ ਉਹਨਾਂ ਦਾ ਸਵਾਸਥ ਦੇਖ ਰਹੇ ਨੇ, ਮੈਂ ਅਪੀਲ ਕਰੂੰਗਾ ਉਹ ਵੀ ਗੱਲ ਰੱਖਣਗੇ। ਡਾਕਟਰ ਸਾਹਿਬ।
ਅ, ਅੱਜ ਸਾਡੇ ਸਾਹਮਣੇ ਵੇਟ ਕੀਤਾ ਗਿਆ ਪ੍ਰਧਾਨ ਜੀ ਦਾ। ਇਹਨਾਂ ਦਾ weight ਛਿਆਸੀ ਪੁਆਇੰਟ ਚਾਰ ਕੇਜੀ ਆਇਆ। ਜਿਵੇਂ ਕਿ ਅ, ਵੀਰ ਜੀ ਦੱਸ ਕੇ ਹਟੇ ਨੇ ਕਿ ਇਹਨਾਂ ਦਾ weight ਪਹਿਲਾਂ ਛਿਆਸੀ ਸੀਗਾ, ਜੋ ਕਿ ਰਿਡਿਊਸ ਹੋਇਆ ਹੈਗਾ, ਤੇ ਅੱਜ ਇਕਵੰਜਾ ਡੇਜ਼ ਹੋ ਗਏ ਉਹਨਾਂ ਨੂੰ ਅਨਸ਼ਨ ਤੇ ਬੈਠਿਆਂ ਨੂੰ, ਬਵੰਜਾ ਡੇਜ਼। ਤੇ ਤੇ ਜਿਵੇਂ ਜਿਵੇਂ ਦਿਨ ਬੀਤਦੇ ਜਾਂਦੇ ਨੇ, ਉਵੇਂ ਉਵੇਂ ਇਹਨਾਂ ਦੀ ਕੰਡੀਸ਼ਨ ਅੱਗੇ ਡਿਟੀਰੀਓਰੇਟ ਹੋਣ ਦਾ ਖਤਰਾ ਵੱਧਦਾ ਜਾਂਦਾ। ਕੀਟੋਨ ਬਾਡੀਜ਼ ਜ਼ਰੂਰ ਪੋਜ਼ਿਟਿਵ ਆਈਆਂ ਹੋਈਆਂ ਨੇ, ਉਹ ਚੱਲ ਰਹੀਆਂ ਨੇ ਪੋਜ਼ਿਟਿਵ ਉਹਨਾਂ ਦੀਆਂ, ਯੂਰਿਨ ਦੇ ਵਿੱਚ ਵੀ ਨੇ ਤੇ ਬਲੱਡ ਦੇ ਵਿੱਚ ਵੀ ਨੇ, ਜੋ ਕਿ ਇਹੀ ਦੱਸਦੀਆਂ ਨੇ ਕਿ ਸਰੀਰ ਨੂੰ, ਇਹਨਾਂ ਦਾ ਸਰੀਰ ਹੈ ਉਹ ਫੈਟ ਤੋਂ ਆਪਣੇ ਸਟੋਰਸ ਲੈ ਰਿਹਾ ਹੈਗਾ ਬਾਡੀ ਨੂੰ ਚਲਾਉਣ ਦੇ। ਅੱਜ ਉਹਨਾਂ ਦੇ ਵਾਈਟਲ ਅਸੀਂ ਕੀਤੇ ਆ, ਇੱਕ ਸੌ ਵੀਹ ਸੱਤਰ ਬੀਪੀ ਆਇਆ ਹੈਗਾ, ਪਲਸ ਰੇਟ ਅੱਸੀ ਦੇ ਕਰੀਬ ਹੈ ਤੇ ਸੈਚੂਰੇਸ਼ਨ ਉਹਨਾਂ ਦੀ ਅਠਾਨਵੇਂ ਪਰਸੈਂਟ ਆਈ ਹੈਗੀ ਹੈ। ਅੱਜ ਦਾ ਸਾਡਾ ਇਹੀ ਉਹਨਾਂ ਦਾ ਜੋ ਅਸੀਂ ਚੈੱਕਅਪ ਕਰਕੇ ਆਏ ਆ, ਇਹ ਮੁਆਇਨਾ ਹੈ।
ਡਾਕਟਰ ਸਾਹਿਬ, ਪਰਸੋਂ ਜਿਹੜੇ ਸੈਂਪਲ ਲਿੱਤੇ ਗਏ ਸੀ, ਕਿਹੜੇ ਕਿਹੜੇ ਟੈਸਟ ਸੀ, ਕੀ ਰਿਪੋਰਟ ਆਈ ਉਹਨਾਂ ਦੀ?
ਉਹ ਸਾਡੀ ਟੀਮ, ਮੇਨ ਟੀਮ ਸਾਡੀ ਇੱਕ ਹਾਇਰ ਟੀਮ ਆਂਦੀ ਹੈਗੀ ਆ ਉਹ, ਤੇ ਉਹਨਾਂ ਤੋਂ ਅਸੀਂ ਰਿਪੋਰਟਸ ਛੇਤੀ ਕਲੈਕਟ ਕਰਾਂਗੇ, ਉਹਨਾਂ ਤੋਂ
ਨਹੀਂ,
ਸਰ, ਤੁਹਾਡੇ ਹਿਸਾਬ ਦੇ ਨਾਲ
ਪੁੱਛਦੇ ਹਾਂ।
ਹਲੇ ਰਿਪੋਰਟਸ ਆਈਆਂ ਨਹੀਂ ਜੀ ਉਹ।
ਹੁਣ ਸਥਿਤੀ ਕਿਸ ਤਰ੍ਹਾਂ ਦੀ ਹੈ? ਤੁਹਾਡੇ ਹਿਸਾਬ ਦੇ ਨਾਲ ਸਰਕਾਰੀ ਡਾਕਟਰਾਂ ਦੀ ਟੀਮ ਦੇ, ਕਿਉਂਕਿ ਤੁਸੀਂ ਸੈਂਪਲ ਵੀ ਲੈ ਕੇ ਜਾ ਰਹੇ ਹੋ, ਜਿਵੇਂ ਹੁਣੇ ਦੱਸਿਆ ਗਿਆ ਕਿ ਤੁਸੀਂ ਕਿਹਾ ਕਿ ਵਜ਼ਨ ਤੁਹਾਡੇ ਸਾਹਮਣੇ ਹੋਇਆ ਤੇ ਬਹੁਤ ਘੱਟ ਚੁੱਕਿਆ, ਹੁਣ ਰੀਅਲ ਹਾਲਤ ਕਿਸ ਤਰ੍ਹਾਂ ਦੀ ਹੈ ਉਹਨਾਂ ਦੀ?
ਹਾਂਜੀ ਹਾਂਜੀ ਦੇਖੋ, ਹਾਲਤ ਤਾਂ ਆਪਾਂ ਵੀ ਸਮਝ ਸਕਦੇ ਹਾਂ ਕਿ ਬਵੰਜਾ ਦਿਨ ਹੋ ਗਏ ਇੱਕ ਸੱਤਰ ਛਿਆਹਠ ਛਿਆਹਠ ਸਤਾਹਠ ਸਾਲ ਦੇ ਬਜ਼ੁਰਗ ਦੇ ਲਈ, ਤੇ ਹਾਲਤ ਤਾਂ ਦਿਨੋਂ ਦਿਨ ਡਿਟੀਰੀਓਰੇਟ ਮਤਲਬ ਇਹਨਾਂ ਦੀ ਹੁੰਦੀ ਜਾਏਗੀ ਜੇ ਇਹ ਆਪਣਾ ਅਨਸ਼ਨ ਨਹੀਂ ਕਰਨੇ।
ਡਾਕਟਰ ਸਾਹਿਬ, ਸੁਪਰੀਮ ਕੋਰਟ ਦੇ ਅੰਦਰ ਜਿਹੜਾ ਤਰਕ ਰੱਖਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਵੀ ਜ਼ਿਕਰ ਕੀਤਾ ਕਿ ਐਚਬੀ ਲੈਵਲ ਉੱਪਰ ਚਲਾ ਗਿਆ ਹੈਗਾ, ਕੀ ਕੋਈ ਤੁਹਾਡੇ ਟੈਸਟਾਂ ਦੇ ਵਿੱਚ ਉੱਪਰ ਗਿਆ ਜਾਂ ਸੁਪਰੀਮ ਕੋਰਟ ਦੇ ਵਿੱਚ ਹੀ ਦਲੀਲਾਂ ਸਹੀ ਦਿੱਤੀਆਂ ਜਾ ਰਹੀਆਂ ਨੇ?
ਦੇਖੋ, ਇਹ ਸਾਡੀ ਟੀਮ, ਮੈਂ ਅੱਜ ਚੈੱਕਅਪ ਕੀਤਾ ਹੈਗਾ, ਉਹਦੇ ਅਕੋਰਡਿੰਗਲੀ ਮੈਂ ਅੱਜ ਦੱਸ ਸਕਦਾ ਕਿ ਅੱਜ ਕੀ ਚੀਜ਼ਾਂ ਹੋਈਆਂ ਨੇ।
ਡਾਕਟਰੀ ਲਾਈਨ ਦੀ ਗੱਲ ਕਰੀਏ, ਕੀ ਇੰਨੇ ਦਿਨਾਂ ਦੀ ਹੜਤਾਲ ਦੇ ਵਿੱਚ ਐਚਬੀ ਲੈਵਲ ਉੱਪਰ ਜਾ ਸਕਦਾ?
ਹਾਂਜੀ ਹਾਂ, ਦੇਖੋ, ਉੱਪਰ ਜਿਵੇਂ ਇਹਨਾਂ ਨੂੰ ਪਾਣੀ ਨਹੀਂ ਪਚ ਰਿਹਾ ਹੈ, ਅੰਦਰ ਪਾਣੀ ਨਹੀਂ ਜਾ ਰਿਹਾ ਪ੍ਰਧਾਨ ਜੀ ਦੇ, ਤੇ ਉਸ ਕਰਕੇ ਇਹਨਾਂ ਦਾ ਐਚਬੀ ਲੈਵਲ ਡੀਹਾਈਡਰੇਸ਼ਨ ਹੋਣ ਕਰਕੇ ਕਈ ਵਾਰੀ ਐਚਬੀ ਲੈਵਲ ਉੱਪਰ ਚਲਾ ਜਾਂਦਾ ਹੈ। ਉਹ ਆਪਾਂ ਮੰਨ ਸਕਦੇ ਹਾਂ ਇਹਨਾਂ ਦੇ ਵਿੱਚ ਇਹ ਕੰਡੀਸ਼ਨ ਹੋ ਸਕਦੀ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਅੱਜ ਜਿਵੇਂ ਇਹਨਾਂ ਨੇ ਦੱਸਿਆ ਕਿ ਕੱਲ੍ਹ ਤੋਂ ਪਾਣੀ ਨਹੀਂ ਉਹਨਾਂ ਦਾ, ਤੁਸੀਂ ਚੈੱਕਅਪ ਕੀਤਾ ਕਿ ਵਾਕਈ ਪਾਣੀ ਹੁਣ ਜੇ ਲੈਂਦੇ ਨੇ ਤਾਂ ਬਾਹਰ ਆ ਜਾਂਦਾ?
ਹਾਂਜੀ ਹਾਂ, ਦੇਖੋ, ਸਾਡੇ ਮੇਰੇ ਸਾਹਮਣੇ ਉਹਨੇ ਇੱਕ ਟਾਈਮ 'ਚ ਪਾਣੀ ਨਹੀਂ ਲਿੱਤਾ, ਬਟ ਡੀਹਾਈਡਰੇਸ਼ਨ ਜ਼ਰੂਰ ਹੈ। ਉਹਨਾਂ ਦੀ ਜੀਭ ਹੈ ਜਾਂ ਹੋਰ ਚੀਜ਼ਾਂ ਤੋਂ ਪਤਾ ਲੱਗਦਾ ਕਿ ਬਾਡੀ 'ਚ ਪਾਣੀ ਦੀ ਕਮੀ ਲੱਗ ਰਹੀ ਹੈ ਉਹਨਾਂ
ਠੀਕ ਹੈ।
ਤਰਕ ਦਿੱਤਾ ਗਿਆ ਜੀ ਸੁਪਰੀਮ ਕੋਰਟ ਦੇ ਅੰਦਰ ਕਿ ਬੋਡੀ ਦੇ ਵਿੱਚ ਪਹਿਲਾਂ ਦੇ ਨਾਲੋਂ ਸੁਧਾਰ ਹੋਇਆ ਹੈਗਾ, ਤਾਂ ਜੇਕਰ ਤੁਸੀਂ ਵੀ ਕੋਈ ਮਹੀਨਾ ਦੋ ਮਹੀਨੇ 'ਚ ਤੁਸੀਂ ਵੀ ਟੈਸਟ ਕੀਤੇ ਹੋਣਗੇ, ਅੱਜ ਵੀ ਕੀਤੇ ਆ, ਕੰਪੈਰੀਟਿਵ ਰਿਪੋਰਟ ਵੀ ਮੰਗਾ ਲਈ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ, ਤਾਂ ਤੁਹਾਨੂੰ ਕੋਈ ਸੁਧਾਰ ਨਜ਼ਰ ਆਉਂਦਾ ਕਿ ਪਹਿਲਾਂ ਨਾਲੋਂ ਵਿਗਾੜ ਨਜ਼ਰ ਆਉਂਦਾ, ਜੇਕਰ ਦੋਨਾਂ ਨੂੰ ਕੰਪੈਰੀਟਿਵ ਦੇਖਿਆ ਜਾਵੇ ਡਾਕਟਰੀ ਲਾਈਨ ਦੇ ਤੌਰ ਤੇ?
ਦੇਖੋ ਦੇਖੋ ਇਹਦੇ ਬਾਰੇ ਮੈਨੂੰ ਵੈਸੇ ਕਮੈਂਟ ਮੈਂ ਨਹੀਂ ਕਰ ਸਕਦਾ ਕਮੈਂਟ।
ਡਾਕਟਰੀ ਲਾਈਨ ਤੇ ਨੌਕਰੀ ਬਚਾਉਣ ਤੇ ਇਹੀ ਕੁਝ ਝੂਠ ਹੀ ਬੋਲਿਆ ਜਾ ਸਕਦਾ।
ਤੇ ਅੱਛਾ, ਹਾਂਜੀ।
ਜੇ ਜਨਾਬ ਤੁਹਾਡਾ ਜੀ ਸਾਹਿਬ
ਜੋ ਵਕੀਲ ਸਾਹਿਬ ਨੇ ਹਾਈ ਕੋਰਟ, ਆਪਣੀ ਸੁਪਰੀਮ ਕੋਰਟ ਦੇ ਵਿੱਚ ਕਿਹਾ ਸੀ ਵੀ ਉਹਨਾਂ ਦੀ ਸਿਹਤ ਸੁਧਾਰ ਰਿਹਾ ਹੈ, ਜਿਹੜੀ ਬੈਂਚ ਨੇ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਕਿ ਤੁਸੀਂ ਕਿਸ ਆਧਾਰ ਤੇ ਕਹਿ ਰਹੇ ਵੀ ਉਹਨਾਂ ਦੀ ਸਿਹਤ ਸੁਧਾਰ ਹੋ ਰਿਹਾ ਹੈ, ਕੀ ਇੱਕ ਬਵੰਜਾ ਦਿਨਾਂ ਦਾ, ਇਕਵੰਜਾ ਦਿਨਾਂ ਦਾ ਭੁੱਖਾ ਇਨਸਾਨ ਉਹਦੀ ਸਿਹਤ ਸੁਧਾਰ ਹੋ ਸਕਦਾ ਹੈ? ਕੀ ਤੁਹਾਡੇ ਕੋਲੇ ਰਿਪੋਰਟ ਹੈ? ਫਿਰ ਉਹ ਗੱਲ ਨੂੰ ਗੋਲ ਕਰ ਗਏ, ਫਿਰ ਉਹ ਕਹਿੰਦਾ ਵੀ ਰਿਪੋਰਟਾਂ ਮੰਗਾ ਰਹੇ ਹਾਂ ਜੀ। ਮਤਲਬ ਇਸ ਕਰਕੇ ਉਹ ਜੋ ਕੁਛ ਹੈ ਤੁਹਾਡੇ ਕੈਮਰਿਆਂ ਦੇ ਸਾਹਮਣੇ ਜਨਤਾ ਜਾਣਦੀ ਹੈ, ਜਿਹੜਾ ਦੀ ਉਹਨਾਂ ਦੇ ਹਾਲਾਤ ਨੇ, ਜਿਹੜੇ ਉਹਨਾਂ ਦਾ ਚਿਹਰਾ ਹੈ, ਜਿਹੜੀ ਚੀਜ਼ਾਂ ਨੇ, ਉਹ ਸਾਰਾ ਫੈਕਟ ਹੈ। ਇਸ ਕਰਕੇ ਉਸ ਚੀਜ਼ ਦਾ ਜਿਹੜਾ ਅਮਨਿਓ ਜੀ ਨੇ ਮੈਨੂੰ ਦੱਸਤਾ, ਵਜਨ ਜਦੋਂ ਵੀਹ ਕਿਲੋ ਪੰਜ ਸੌ ਗ੍ਰਾਮ ਘਟਿਆ ਤੇ ਜਦੋਂ ਬਲੱਡ ਸੈਂਪਲ ਅਸੀਂ ਕਦੇ ਵੀ ਡਿਨਾਈ ਨਹੀਂ ਕੀਤਾ, ਜਦੋਂ ਵੀ ਗਵਰਨਮੈਂਟ ਮੈਡੀਕਲ ਟੀਮ ਆਉਂਦੀ ਹੈ, ਕੋਈ ਵੀ ਉਹਨਾਂ ਨੇ ਟੈਸਟ ਕਿਹਾ, ਬਲੱਡ ਟੈਸਟ ਹੈ ਜਾਂ ਕੋਈ ਐਕਸਰੇ ਹੈ ਜਾਂ ਸਾਰਾ ਕੁਝ ਕਰਵਾ ਰਹੇ ਹੈ, ਇਹਦਾ ਮਤਲਬ ਕੋਰਟ ਨੂੰ ਪੰਜਾਬ ਸਰਕਾਰ ਵੱਲੋਂ ਤੇ ਵਕੀਲਾਂ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਜਨਤਾ ਦੇ ਵਿੱਚ ਜਿਹੜਾ ਮੀਡੀਆ ਚਲਾਉਣ ਵਾਸਤੇ ਉਹ ਇੱਕ ਸ਼ੋਸ਼ਾ ਛੱਡਿਆ ਜਾ ਰਿਹਾ ਹੈ। jagjeet singh dallewal ਦੀ ਹਾਲਾਤ ਹੈ ਜਿਹੜੀ ਆਪਾਂ ਨੂੰ ਸਾਰਿਆਂ ਨੂੰ ਨਜ਼ਰ ਆ ਰਹੀ ਹੈ।
ਪ੍ਰਸ਼ਾਸਨ ਹੁਣ ਵੀ ਆ ਗਿਆ ਹੈ, ਕੋਈ ਗੱਲਬਾਤ ਹੋਈ ਸੀ ਕਿਸ ਬਾਬਤ ਹੁਣ ਪਹੁੰਚੇ? ਕਿਉਂਕਿ ਲਗਾਤਾਰ ਪਹਿਲਾਂ ਵੀ ਆਇਆ ਸੀ, ਪਿਛਲੀ ਵਾਰ ਤੁਸੀਂ ਕਿਹਾ ਸੀ ਵੀ ਜੇਕਰ ਕੇਂਦਰ ਦਾ ਕੋਈ ਪ੍ਰਪੋਜ਼ਲ ਨਹੀਂ ਹੈਗਾ ਤਾਂ ਫਿਰ ਤੁਸੀਂ
आ जाओ, इधर आ जाओ। आ जाओ, आ जाओ।
ਤੁਸੀਂ ਮੰਨੋ।
ਮੀਟਿੰਗ ਨਹੀਂ ਕਰੋਗੇ। ਫਿਰ ਉਹ ਆਏ ਆ ਤਾਂ ਕੀ ਪ੍ਰਤੀਕਿਰਿਆ ਕੀ ਹੈ ਕਾਕਾ ਜੀ ਤੁਹਾਡੀ?
ਨਹੀਂ, ਮੇਰੇ ਨਾਲ ਗੱਲ ਹੋਈ ਸੀ ਇਹਨਾਂ ਨੇ ਅੱਜ, ਪੰਜਾਬ ਵਾਲਿਆਂ ਨੇ, ਅਧਿਕਾਰੀਆਂ ਨੇ, ਜਸਕਰਨ ਜੀ ਆਏ ਹੋਣਗੇ, ਉਹਨਾਂ ਨੇ ਕਿਹਾ ਵੀ ਅਸੀਂ ਬਹੁਤ ਦਿਨ ਹੋ ਗਏ ਆ, ਅਸੀਂ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਜੀ ਆਇਓ, ਆ ਜਾਓ। ਮੇਰੇ ਤੇ ਕਿਤਨੀ ਗੱਲ ਹੋਈ ਹੈ, ਬਸ ਨਿਕਲਣਾ ਕੁਛ ਨਹੀਂ, ਇਹੀ ਹੋਊਗਾ ਵੀ ਹਾਲ ਚਾਲ ਪੁੱਛਿਆ, ਹਾਲ ਚਾਲ ਪੁੱਛ ਲੈਣਗੇ। ਹਾਲ ਚਾਲ ਪੁੱਛ ਕੇ ਜਿਹੜੀ ਆਪਾਂ ਚਾਹੁੰਦੇ ਆ ਵੀ ਕੋਈ ਪ੍ਰਪੋਜ਼ਲ ਆਈ, ਪ੍ਰਪੋਜ਼ਲ ਤੇ ਕੋਈ ਵਿਚਾਰ ਕਰੀਏ, ਜਾਂ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਕੋਲੇ ਕੋਈ ਮਿਲਣ ਦਾ ਜਾਂ ਕੋਈ ਆਪਦਾ ਪੱਖ ਰੱਖਿਆ ਕਿ ਨਹੀਂ ਰੱਖਿਆ, ਉਹ ਮੈਨੂੰ ਲੱਗਦਾ ਨਹੀਂ ਨਜ਼ਰ ਆਊਗਾ, ਸਿਰਫ ਮਿਲਣੀ।
ਦੇ ਵਿੱਚ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਬਿਆਨਬਾਜ਼ੀ ਕੀਤੀ ਗਈ ਹੈ, ਉਹਦੇ ਬਾਰੇ ਤੁਸੀਂ ਕੋਈ ਜਾਣੂ ਕਰਵਾਓਗੇ ਅੰਦਰ ਪ੍ਰਸ਼ਾਸਨ ਕਿ ਜਾਣਬੁੱਝ ਕੇ ਤੁਸੀਂ ਜਿਹੜੀ ਗਲਤ ਜਾਣਕਾਰੀ?
ਹਾਂ, ਲਾਜ਼ਮੀ ਲਾਜ਼ਮੀ। ਨਹੀਂ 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 ਉਹ ਸੌ ਪਰਸੈਂਟ ਰੱਖਾਂਗੇ, ਸੌ ਪਰਸੈਂਟ ਰੱਖਾਂਗੇ ਇਹ ਗੱਲ ਕਿ ਆਪਾਂ ਕਿੰਨੇ ਵਾਰੀ ਸਾਡੀਆਂ ਮੀਟਿੰਗਾਂ ਹੋ ਗਿਆ, ਕਿੰਨੇ ਵਾਰੀ ਤੁਸੀਂ ਆਏ ਹੋ, ਉਹਦਾ ਰਿਜ਼ਲਟ ਇਹ ਕੁਝ ਮਿਲਣਾ ਸੀਗਾ, ਲਾਜ਼ਮੀ ਰੱਖਾਂਗੇ ਗੱਲ।
ਸਰਕਾਰੀ ਜਿਹੜੀ ਡਾਕਟਰਾਂ ਦੀ ਟੀਮ ਜਿਹੜੀ ਚੈੱਕਅਪ ਕਰਦੀ ਹੈ, ਕਿ ਉਸ ਦਾ ਕੋਈ ਰਿਪੋਰਟ ਜਨਤਕ ਕੀਤੀ ਜਾਊਗੀ? ਕਿ ਤੁਸੀਂ ਕਹਿ ਰਹੇ ਸੀ ਕਿ ਉਹ ਆ ਕੇ ਜਨਤਕ ਕਰਨ, ਕਿਉਂਕਿ ਹਾਲੇ ਤੱਕ ਸਿਰਫ ਅੱਜ ਡਾਕਟਰ ਸਾਹਿਬ ਨੇ ਇਹਦਾ ਥੋੜ੍ਹੀ ਬਹੁਤ ਜਾਣਕਾਰੀ ਦਿੱਤੀ ਹੈ, ਪ੍ਰੋਪਰ ਰਿਪੋਰਟ ਕਦੋਂ ਤੱਕ ਜਨਤਕ ਹੋ ਸਕਦੀ ਹੈ ਮੀਡੀਆ 'ਚ?
ਨਹੀਂ ਚਲੋ, ਜਿਹੜੀ ਤੁਸੀਂ ਵੀ ਚੰਗੀ ਤਰ੍ਹਾਂ ਸਮਝ ਰਹੇ ਹੋ, ਜਿਹੜੀ ਇੱਥੇ ਡਾਕਟਰਾਂ ਦੀ ਟੀਮ ਹੈ, ਇਹਨਾਂ ਕੋਲੇ ਵਿਚਾਰਿਆਂ ਕੋਲ ਸੈਂਪਲ ਲੈ ਕੇ ਤੇ ਸੈਂਪਲ ਭਰ ਕੇ ਦੇਣਾ, ਹੱਥ ਦਕਾਰ ਜਿਹੜਾ ਸਾਰਾ ਕੁਝ ਪੇਸ਼ ਕਿਵੇਂ ਕਰਨੀ ਹੈ, ਉਹਦਾ ਰਿਜ਼ਲਟ ਕੀ ਦੱਸਣਾ, ਉਹਨਾਂ ਦੇ ਹੱਥ 'ਚ ਹੈ। ਉਹ ਜਿਹੜੇ ਮੈਨੂੰ ਲੱਗਦਾ ਪੱਖ ਠੀਕ ਨਹੀਂ ਰੱਖਿਆ ਗਿਆ, ਉਸ ਪੱਖ ਤੇ ਲਾਜ਼ਮੀ ਇਹਨਾਂ ਨਾਲ ਪੰਜਾਬ ਵਾਲੇ ਅਧਿਕਾਰੀਆਂ ਨਾਲ ਆਪਾਂ ਗੱਲ ਕਰਾਂਗੇ।
ਅਗਰ ਜੀ, ਇੱਕ ਮੇਨ ਚੀਜ਼ ਹੈ ਕਿ ਕੇਂਦਰ ਦੇ ਨਾਲ ਜਦੋਂ ਵੀ ਗੱਲ ਕਰਦੇ ਹੈਗੇ, ਉਹ ਮੇਨ ਗੱਲ ਕਹਿੰਦੇ ਕਿ ਕਿਸਾਨ ਜਿੰਨੀ ਦੇਰ ਤੱਕ ਇਕੱਠੇ ਨਹੀਂ ਹੁੰਦੇ, ਗੱਲਬਾਤ ਨਹੀਂ ਸ਼ੁਰੂ ਕੀਤੀ ਜਾ ਸਕਦੀ। ਤੁਹਾਡੀਆਂ ਮੀਟਿੰਗਾਂ ਹੋ ਰਹੀਆਂ ਨੇ, ਅਠਾਰਾਂ ਨੂੰ ਵੀ ਮੀਟਿੰਗ ਦੁਬਾਰਾ ਤੋਂ ਤੁਸੀਂ ਬੁਲਾਈ ਹੈ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਗੱਲਬਾਤ ਦਾ ਰਸਤਾ ਕਰਨ ਦੇ ਲਈ। ਕੋਈ ਹਾਲੇ ਤੱਕ ਇਧਰੋਂ ਰਾਏ ਬਣ ਪਾਈ ਹੈ ਕਿ ਕਿਵੇਂ ਇਕੱਠੇ ਹੋਣਾ?
ਦੇਖੋ, ਮੈਨੂੰ ਇਹ ਲੱਗਦਾ ਵੀ ਕੇਂਦਰ ਸਰਕਾਰ ਦਾ ਜਿਹੜਾ ਇੱਕ ਪ੍ਰਚਾਰ ਹੈ, ਅਸੀਂ ਦਸ ਨੂੰ ਵੀ ਇਕੱਠੇ ਬੈਠੇ ਹਾਂ, ਸਾਂਝੀ ਪੀਸੀ ਕੀਤੀ ਹੈ, ਉਹਦੇ ਵਿੱਚੋਂ ਅਸੀਂ ਇੱਕ ਅਪੀਲ ਕੀਤੀ ਵੀ ਪੰਦਰਾਂ ਬਹੁਤ ਦੂਰ ਹੈ। ਉਹ ਸਾਡੇ ਸਾਥੀ ਸਾਨੂੰ ਇੱਕ ਚਿੱਠੀ ਲੈ ਕੇ ਆਏ ਸੀ ਵੀ ਪਟਿਆਲੇ 'ਚ ਮੀਟਿੰਗ ਕਰਾਂਗੇ। ਉਹਨਾਂ ਨੇ ਉਸ ਅਪੀਲ ਤੇ ਗੌਰ ਕਰਕੇ ਅਸੀਂ ਤੇਰਾਂ ਦੇ ਵਿੱਚ ਆਪਾਂ ਪਾਤੜਾਂ ਦੇ ਵਿੱਚ ਮੀਟਿੰਗ ਕੀਤੀ। ਪਾਤੜਾਂ ਦੇ ਵਿੱਚ ਮੀਟਿੰਗ ਕਰਕੇ ਅਸੀਂ ਦੋ ਪ੍ਰੋਗਰਾਮ ਵੀ ਸਾਂਝੇ ਕੀਤੇ ਹੈ, ਦਸ ਵਾਲਾ ਤੇ ਤੇਰਾਂ ਵਾਲਾ। ਤਾਂ ਹੋਰ ਸਰਕਾਰ ਕੀ ਕਰਨਾ ਚਾਹੁੰਦੀ ਹੈ? ਸਾਰੇ ਜਿਹੜੇ ਕਿਸਾਨ ਹੈ, ਪੂਰੇ ਭਾਰਤ ਦੇ ਕਿਸਾਨ ਇਕੱਠੇ ਆ। ਅੱਜ ਬੱਚੇ ਬੱਚੇ ਦੇ ਸਵਾਲ ਹੈ ਕਿ dallewal ਸਾਹਿਬ ਦੀ ਜਿਹੜੀ ਸਿਹਤ ਹੈ ਉਹ ਵੀ ਬਚਣੀ ਚਾਹੀਦੀ ਤੇ ਐਮਐਸਪੀ ਗਾਰੰਟੀ ਕਾਨੂੰਨ ਵੀ ਬਣਨਾ ਚਾਹੀਦਾ। ਤਾਂ ਮੈਨੂੰ ਲੱਗਦਾ ਵੀ
ਛੱਡ ਕੇ ਕੋਈ ਇਕੱਠੇ ਹੋਣ ਦਾ ਵੀ ਜਿਹੜਾ ਐਕਸ਼ਨ ਪਲਾਨ ਆ ਉਹ ਕਰਨਾ ਚਾਹੀਦਾ, ਕਿਉਂਕਿ jagjeet singh dallewal ਦੀ ਸਿਹਤ ਲਗਾਤਾਰ ਚੱਲ ਰਹੀ ਹੈ।
ਤੇਜ਼ ਇੱਕ ਨਜ਼ਰ ਆਵੇ ਘੱਟੋ ਘੱਟ।
ਦੇਖੋ, ਮੇਰੇ ਵੱਲੋਂ ਤਾਂ ਹਰੇ ਹਮੇਸ਼ਾ ਹੀ ਹਰੇਕ ਪੀਸੀ ਦੇ ਵਿੱਚ ਮੈਂ ਅਪੀਲ ਕਰਦਾ, ਅੱਜ ਵੀ ਕਰਦਾ। ਮੈਂ ਤਾਂ ਇਹ ਵੀ ਕਰਦਾ ਵੀ ਜੇ ਇਸ ਫੋਰਮਾਂ ਤੋਂ ਜਿਹੜੀਆਂ ਬਾਹਰ ਵੀ ਹਜੇ ਕਿਸਾਨ ਜਥੇਬੰਦੀਆਂ ਕਿਸੇ ਹੋਰ ਸਟੇਟ ਦੀਆਂ ਵੀ, ਉਹਨਾਂ ਨੂੰ ਵੀ ਅਪੀਲ ਕਰਦਾ ਵੀ ਖਨੌਰੀ ਆਉਣਾ ਚਾਹੀਦਾ।
ਕੋਟੜਾ ਸਾਹਿਬ, ਜਿਹੜੀ ਮੀਟਿੰਗ ਉੱਧਰ ਹੋਈ ਸੀ, ਉਧਰ ਮੀਟਿੰਗ ਹੋਈ ਸੀ, ਅਠਾਰਾਂ ਨੂੰ ਦੁਬਾਰੇ ਹੋਣੀ ਹੈ, ਕੀ ਉਸ ਦਿਨ ਚਰਚਾ ਹੋਈ ਸੀ ਵੀ ਅਗਲੀ ਵਾਰ ਜਦੋਂ ਮੀਟਿੰਗ ਹੋਏਗੀ ਆਪਾਂ ਕੋਈ ਸਾਂਝਾ ਐਕਸ਼ਨ ਪਲਾਨ ਦੇਵਾਂਗੇ? ਹਾਲੇ ਤੱਕ ਤਾਂ ਸਿਰਫ ਛੱਬੀ ਵਾਲੇ ਪ੍ਰੋਗਰਾਮ ਤੱਕ ਹੀ ਜਿੰਨੀ ਕੁ ਜਾਣਕਾਰੀ ਮਿਲ ਰਹੀ ਹੈ ਕਿ ਸਹਿਮਤੀ ਹੈ, ਸਿਰਫ ਅਜੇ ਨਾਰਾਜ਼ਗੀ ਸਿਰਫ ਦੂਰ ਹੋਈਆਂ ਨੇ ਉੱਧਰ ਵਾਲੀ ਮੀਟਿੰਗ।
ਦੇਖੋ, ਅਸੀਂ ਇਕੱਠੇ ਤਾਂ ਨਜ਼ਰ ਆਏ ਆ, ਇਵੇਂ ਜੇਕਰ ਕਿਸੇ ਫੈਸਲੇ ਤੇ ਵੀ ਇਕੱਠੇ ਦਿਸਾਂਗੇ।
ਬਿਲਕੁਲ।
ਨਜ਼ਰ ਆਉਣਾ ਤੇ ਇਕੱਠੇ ਹੋਣ 'ਚ ਫਰਕ ਬਹੁਤ ਹੁੰਦਾ ਨਾ ਜੀ, ਉਹ ਕੁਛ ਨਹੀਂ
ਸ਼ੰਭੂ ਵਾਲੇ ਪ੍ਰੋਗਰਾਮ ਬਾਰੇ।
ਫਿਰ ਇੰਨਾ ਹੀ ਫਰਕ ਹੈ ਨਾ, ਫਿਰ ਅਸੀਂ ਇਕੱਠੇ ਆਏ ਆ, ਹੌਲੀ ਹੌਲੀ ਫਿਰ ਅਸੀਂ ਨੇੜੇ ਜਾਓ।
ਨਹੀਂ, ਸ਼ੰਭੂ ਦੇ ਉੱਤੇ ਵੀ ਐਲਾਨ ਕਰਤਾ ਵੀ ਇੱਕੀ ਤਰੀਕ ਨੂੰ ਦਿੱਲੀ ਕੂਚ ਕਰਨਾ, ਫਿਰ ਇੱਕ ਸੌ ਇੱਕ ਕਿਸਾਨਾਂ ਜਥੇ ਨੇ। ਤੁਹਾਨੂੰ ਇਹ ਨਹੀਂ ਲੱਗਦਾ ਵੀ ਹੁਣ ਅਸਲ ਦੇ ਵਿੱਚ ਇਕੱਠੇ ਹੋਣ ਦੀ ਲੋੜ ਇੱਥੇ ਹੈ, ਕਿਉਂਕਿ ਦੋਨੇ ਪਾਸੇ ਜਾਣ ਦੇ ਨਾਲ ਕਿਸਾਨ ਵੀ ਡਿਵਾਈਡ ਹੋਣਗੇ, ਕਿਉਂਕਿ ਜ਼ਿੰਮੇਦਾਰ ਤਾਂ ਉਨੇ ਕੀ ਹੈ, ਜਥੇਬੰਦੀ ਤਾਂ ਉਨੀ ਕੀ ਹੈ, ਕੈਡਰ ਤਾਂ ਉਨਾ ਕੀ ਹੈ, ਵੀ ਉਧਰ ਵੀ ਡਿਵਾਈਡ ਹੋਣ ਦੇ ਨਾਲੋਂ ਇੱਥੇ ਇਕੱਠ ਹੋਣਾ ਜ਼ਰੂਰੀ ਹੈ।
ਨਹੀਂ, ਵੇਖੋ ਨਾ, ਜਿਹੜੇ ਸਾਡੇ ਤਿੰਨ ਮੋਰਚੇ ਚੱਲ ਰਹੇ ਆ, ਰਤਨਪੁਰਾ, ਖਨੌਰੀ ਤੇ ਆਪਣਾ ਸ਼ੰਭੂ। ਠੀਕ ਹੈ, ਸਾਰਿਆਂ ਨਾਲੋਂ ਜਿਹੜੀ ਸਥਿਤੀ ਆ dallewal ਸਾਹਿਬ ਦੀ ਉਹ ਖਨੌਰੀ ਦੇ ਵਿੱਚ ਹੈ। ਜਿਹੜੇ ਸਾਡੇ ਕਿਸਾਨ ਉੱਥੇ ਬੈਠੇ ਆ, ਜਿਹੜੇ ਕਿਸਾਨ ਰਤਨਪੁਰੇ ਬੈਠੇ ਆ, ਇਹ ਸੋਚਦੇ ਆ ਵੀ ਆਪਾਂ ਵੀ ਕੁਝ ਕਰੀਏ। ਉਹਦੇ ਵਿੱਚੋਂ ਮੀਟਿੰਗਾਂ ਹੁੰਦੀਆਂ ਨੇ, ਉਹਦੇ ਵਿੱਚੋਂ ਹਮਦਰਦੀ ਤੋਂ ਜਿਹੜਾ ਕੁਝ ਵੀ ਅਸੀਂ ਬੈਠੇ ਕੀ ਕਰਦੇ ਆ, ਅਸੀਂ ਕੁਝ ਕਰੀਏ। ਉਹ ਸਾਡੇ ਮੋਰਚੇ ਦੇ ਦੋਨੇ ਫੋਰਮਾਂ ਨੇ ਸਹਿਮਤੀ ਨਾਲ ਜਿਹੜਾ ਫੈਸਲਾ ਲਿੱਤਾ, ਉਹਦੇ ਨਾਲ ਠੀਕ ਕੀਤਾ।
ਅੱਜ ਵੀ ਹਰਿਆਣਾ ਵਾਲੇ ਪਾਸੇ ਤੋਂ ਡਾਕਟਰਾਂ ਦੀ ਟੀਮ ਆ ਕੇ ਉਹਨੇ ਚੈੱਕਅਪ ਕੀਤਾ ਤਾਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਪਾਸੇ ਐਂਬੂਲੈਂਸ ਖੜੀ ਕੀਤੀ ਹੈ, ਅਗਰ ਕੋਈ ਕਿਸਾਨ ਕੋਈ ਸਿਹਤ ਵਿਗੜਦੀ ਆ ਤਾਂ ਅਸੀਂ ਵੀ ਹਸਪੀਟਲ ਲਿਜਾ ਸਕਦੇ ਹਾਂ। ਕਿ ਉਹ ਜਿਹੜੇ ਇੱਕ ਸੌ ਗਿਆਰਾਂ ਬੈਠੇ ਨੇ, ਅਗਰ ਉਹਨਾਂ 'ਚ ਕੋਈ ਬਿਮਾਰ ਹੁੰਦਾ ਜਾਂ ਕੋਈ ਦਿੱਕਤ ਉਹਨਾਂ ਨੂੰ ਆਉਂਦੀ ਹੈ, ਉਹਨਾਂ ਨੂੰ ਹਸਪੀਟਲ ਭੇਜਣ ਦੀ ਤੁਹਾਡੀ ਹੈ ਜਾਂ ਫਿਰ ਜਿਸ ਤਰ੍ਹਾਂ dallewal ਸਾਹਿਬ ਨੂੰ ਉਸੇ ਤਰ੍ਹਾਂ ਹੀ ਅ, ਉਹਨਾਂ ਨੂੰ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਜਾਊਗਾ?
ਸੇਮ dallewal ਸਾਹਿਬ ਵਾਲੀ ਅਹ ਇਕੱਲੇ ਪਾਣੀ ਲੈ ਰਹੇ ਨੇ, ਉਹ ਵੀ ਇਕੱਲੇ ਪਾਣੀ ਲੈਣਗੇ, ਕਿਸੇ ਵੀ ਹਸਪੀਟਲ ਦੇ ਵਿੱਚ ਦਾਖਲ ਨਹੀਂ ਹੋਣਗੇ, ਕੋਈ ਮੈਡੀਕਲ ਨਹੀਂ ਲੈਣਗੇ। ਹਾਂ, ਜੇ ਬੀਪੀ ਜਾਂ ਕੋਈ ਸੈਂਪਲ ਲੈਣਾ, ਉਹਨਾਂ ਨੂੰ ਅਸੀਂ ਖੋਲ੍ਹ ਦਿੱਤੇ, ਉਹ ਲੈ ਵੀ ਗਏ ਸੈਂਪਲ। ਜਿਹੜੇ ਉਹ ਮੁੰਡੇ ਨੂੰ ਮਿਰਗੀ ਦਾ ਦੌਰਾ ਪਿਆ ਸੀਗਾ, ਉਹਦੀ ਸਿਹਤ ਵਿਗੜੀ ਸੀ, ਉਹ ਅਸੀਂ ਸਾਂਭ ਲਈ। ਕਿਸੇ ਵੀ ਅਸੀਂ ਹਸਪੀਟਲ 'ਚ ਦਾਖਲ ਨਹੀਂ ਹੋਵਾਂਗੇ, ਕਿਸੇ ਨੂੰ ਇੱਥੋਂ ਲਿਜਾਣ ਨਹੀਂ ਦੇਵਾਂਗੇ। ਜੋ ਸੈਂਪਲ ਹੈ ਉਹ ਲੈ ਜਾਣਗੇ। ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਤੇ ਪੰਜਾਬ ਵਾਲਿਆਂ ਨੂੰ ਵੀ, ਆਪਾਂ ਜਿਵੇਂ dallewal ਸਾਹਿਬ ਨੂੰ ਅੱਜ ਬਵੰਜਾ ਦਿਨ ਤੱਕ ਆਪਾਂ ਇੱਥੋਂ ਨਹੀਂ ਜਾਣ ਦਿੱਤਾ, ਤੇ ਉਹਨਾਂ ਕਿਸਾਨਾਂ ਨੂੰ ਵੀ ਉੱਥੇ ਬੈਠਣਗੇ, ਉੱਥੇ ਜਾਣਗੇ।
ਅੱਛਾ, ਉਹ ਹੁਣ ਹਰ ਰੋਜ਼ ਆਇਆ ਕਰਨਗੇ ਹਰਿਆਣਾ ਵਾਲੇ ਚੈੱਕਅਪ ਕਰਨ ਲਈ, ਜਾਂ ਤੁਹਾਡੇ ਨਾਲ ਗੱਲਬਾਤ ਹੋਈ ਹੈ, ਜਾਂ ਫਿਰ ਕੁਝ ਦਿਨਾਂ ਬਾਅਦ, ਜਿਵੇਂ ਪੂਰੇ ਪੰਜ ਦਿਨਾਂ ਬਾਅਦ ਸੈਂਪਲ ਲੈਂਦੇ ਹੋ?
ਨਹੀਂ ਨਹੀਂ, ਉਹ ਜਦੋਂ ਉਹਨਾਂ ਨੂੰ ਇੱਥੋਂ ਗਈ ਹੋਣੀ ਖਬਰ ਵੀ ਕਿਸੇ ਕਿਸਾਨ ਨੂੰ ਦੌਰਾ ਪੈ ਗਿਆ, ਕਿਸਾਨ ਦੇ ਹਾਲਾਤ ਵਿਗੜਨ ਲੱਗ ਗਿਆ, ਉਹ ਮੈਨੂੰ ਡੀਐਸਪੀ ਨੇ ਫੋਨ ਕੀਤਾ ਸੀ ਅਸੀਂ ਟੀਮ ਭੇਜ ਰਹੇ ਹਾਂ। ਉਹ ਟੀਮ ਆਈ ਹੈ, ਵਧੀਆ ਗੱਲ ਹੈ। ਦੋ ਸਟੇਟਾਂ ਦੇ ਜਿਹੜੇ ਡਾਕਟਰਾਂ ਦੀ ਟੀਮ ਹੈ ਆਪ ਜਿਹਦੀ ਮੇਲ ਕਰਕੇ ਬੈਠੇ ਨੇ। ਮੈਂ ਤਾਂ ਇਹੀ ਪਹਿਲਾਂ ਕਹਿ ਚੁੱਕਿਆ ਵੀ ਜਿਹੜੀ ਬਾਰਡਰ ਤੋਂ ਸਾਡੇ ਤੇ ਗੋਲੀਆਂ ਆਉਂਦੀਆਂ ਸੀ, ਉਹ ਤੋਂ ਟੀਮ ਆਈ ਹੈ, ਤਾਂ ਇਹ ਵਧੀਆ, ਉਹ ਪਿੱਛੇ ਵੀ ਹਟੇ ਨੇ, ਸਾਡਾ ਤਾਲਮੇਲ ਵੀ ਵਧੀਆ ਰਿਹਾ। ਤਾਂ ਮੈਨੂੰ ਉਮੀਦ ਹੈ ਕਿ ਜਿਹੜੇ ਸਾਡੇ ਕਿਸਾਨ ਆ ਉਹ ਇੱਕ ਸੌ ਗਿਆਰਾਂ ਉਸੇ ਤੇ ਡਟੇ ਰਹਿਣ।
ਠੀਕ ਇੱਕ ਸੌ ਗਿਆਰਾਂ ਹੀ ਰੱਖਣਗੇ ਜੇ ਜਥੇ ਨੂੰ ਹੋਰ ਵਧਾਉਣ ਦੀ ਕੋਈ ਪਲੈਨਿੰਗ ਫਿਲਹਾਲ ਦੀ ਘੜੀ ਹੈ?
ਦੇਖੋ, ਜੇ ਅੱਗੇ ਵੀ ਜਿਹੜੀ ਆਈ ਆ ਸੀ, ਮੈਂ ਕਿਹਾ ਸੀ ਜਿਹੜੀ ਭਾਵਨਾਵਾਂ, ਇੱਕ ਅਸੀਂ ਨਵਾਂ ਜਿਹੜਾ ਜੋਸ਼ ਹੈ, ਟਰਾਲੀ 'ਚ ਬੈਠਿਆ ਜਾਂ ਹੋਰ ਕਿਤੇ ਬੈਠਿਆ ਸੀ, ਉਹਨੂੰ ਕਿਹਾ ਨਾ ਵੀ ਉਹ ਕਿਸਾਨ ਵੀ ਸਾਡੇ ਬੈਠੇ ਨੇ, ਉਹ ਮਰਨਾ ਚਾਹੁੰਦੇ dallewal ਸਾਹਿਬ ਤੋਂ ਪਹਿਲਾਂ। ਜੇ ਕੋਈ ਇਹੋ ਜਿਹੀ ਵੀ ਰਿਪੋਰਟ ਆਊ ਜਾਂ ਕੋਈ ਇਹੋ ਜਿਹੀ ਵੀ ਵਿਚਾਰ ਆਊਗਾ ਤਾਂ ਉਹਦੀ ਲਾਜ਼ਮੀ ਵਿਚਾਰਾਂਗੇ, ਰੋਜ਼ ਵਿਚਾਰਦੇ। ਪਰ ਇਸ ਵਕਤ ਜਿਹੜੀ ਸਥਿਤੀ ਹੈ dallewal ਸਾਹਿਬ ਦੀ ਉਹ ਸਾਹਮਣੇ ਹੈ, ਉਹ ਤੇ ਚੰਗੀ ਤਰ੍ਹਾਂ ਜਿਹੜੀ ਰਿਪੋਰਟ ਪੇਸ਼ ਕੀਤੀ ਗਈ, ਉਹ ਤੇ ਆਪਾਂ ਚਰਚਾ ਕੀਤੀ ਆ। ਉਮੀਦ ਕਰਾਂਗੇ ਕਿ ਸਰਕਾਰ ਜਲਦ ਤੋਂ ਜਲਦ ਮੀਟਿੰਗ ਸੱਦੇ, ਮੰਗਾਂ ਦਾ ਨਿਪਟਾਰਾ ਕਰੇ ਤੇ ਐਮਐਸਪੀ ਗਰੰਟੀ ਕਾਨੂੰਨ ਬਣਨ ਲਈ ਜਿਹੜੇ dallewal ਸਾਹਿਬ ਬੈਠੇ ਨੇ ਉਹ ਲੋਕਾਂ ਦੀ ਝੋਲੀ 'ਚ ਪਵੇ। ਇਹੀ ਉਮੀਦ ਦੇ ਨਾਲ ਸਾਰੇ ਲੋਕਾਂ ਦੀਆਂ ਨਜ਼ਰਾਂ ਨੇ ਕਿ ਕੇਂਦਰ ਸਰਕਾਰ ਕੀ ਕਰਦੀ ਹੈ। ਇਸ ਆਸ ਦੇ ਨਾਲ ਆਪਾਂ ਜਿਹੜੀ ਸਮਾਪਤੀ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।